ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਖੀ ਨਾਵੀਂ। ਦੋਹਰਾ। ਦੂਜੇ ਦਿਨ ਪ੍ਰਭਾਤ ਮੇ ਲਾਗਿਓ ਬੜੋ ਦੀਵਾਨ, ਸ੍ਰੀ ਗੁਰੂ ਸਾਹਿਬ ਆ ਕੇ ਬੈਠੇ ਪਰਮ ਸੁਜਾਨ। ਸ੍ਰੀ ਗੁਰੂ ਮਹਾਰਾਜ ਜੀ ਕੇ ਚਰਨੋਂ ਮੇ ਸਿੰਘਾਂ ਸਿੱਖਾਂ ਸੰਗਤਾਂ ਮਸਤਕ ਰੱਖ ਹੱਥ ਜੋੜ ਬੇਨਤੀ ਕਰੀ, ਜੀ ਸਾਨੂੰ ਉਸ ਨਿਰੰਕਾਰ ਦੀ ਜੋਤ ਦਾ ਦਰਸ਼ਨ ਕਰਾਓ, ਜਿਸ ਜੋਤ ਦਾ ਦਰਸ਼ਨ ਸ੍ਰੀ ਗੁਰੂ ਨਾਨਕ ਜੀ ਨੇ ਭਾਈ ਬਾਲੇ ਔਰ ਮਰਦਾਨੇ ਨੂੰ ਨਾਲ ਲੈ ਕੇ ਜਾ ਕੇ ਕਰਾਇਆ ਸੀ। ਤਾਂ ਸ੍ਰੀ ਗੁਰੂ ਜੀ ਨੇ ਹੁਕਮ ਕੀਤਾ, ਤੁਸੀਂ ਕੇਸਾਂ ਸਮੇਤ ਠੰਡੇ ਜਲ ਨਾਲ ਇਸ਼ਨਾਨ ਕਰੋ। ਸਿੱਖ ਸਿੱਖਣੀਆਂ ਅੱਛੇ ਅੱਛੇ ਬਸਤਰ ਸਮੇਤ ਕੜਾਹ ਪ੍ਰਸ਼ਾਦ ਕਰਵਾ ਕਰ ਬਾਣੀ ਪੜ੍ਹੋ। ਪ੍ਰੇਮ ਸੰਯੁਕਤ ਤਾਂ ਸਭਨਾ ਆਗਿਆ ਮਾਨੀ। ਸ੍ਰੀ ਗੁਰੂ ਜੀ ਸਭਨਾ ਦੀ ਤਨਖਾਹ ਬਖਸ਼ਾਈ। ਸਿੰਘ ਸਿੰਘਣੀਆਂ ਹੱਥ ਜੋੜ ਕੇ ਮਨ ਲਗਾ ਕਰ ਸ੍ਰੀ ਗੁਰੂ ਜੀ ਕਾ ਧਿਆਨ ਲਗਾ ਕਰ ਬੈਠੇ। ਸ੍ਰੀ ਗੁਰੂ ਜੀ ਨੇ ਐਸੀ ਜੋਤ ਦਿਖਾਈ ਕਿ ਕਰੋੜ ਬਿਜਲੀ ਜੈਸਾ ਤੇਜ ਹੈ। ਗੁਰੂ ਜੀ ਜਦੋਂ ਇੱਕ ਪਾਸੇ ਹੀ ਸਿੱਖਾਂ ਕੋ ਬੁਲਾਇਆ ਔਰ ਆਗਿਆ ਕਰੀ, ਜੋਤ ਦੇ ਪਾਸੋਂ ਹੋ ਕੇ ਲੰਘ ਜਾਓ। ਸੰਤ ਖਾਲਸਾ ਲੰਘ ਗਿਆ। ਕਈਆਂ ਦੇ ਕੱਪੜੇ ਚਿੱਟੇ ਹੀ ਰਹੇ, ਕਈਆਂ ਦੇ ਕਾਲੇ ਹੋ ਗਏ, ਕਈਆਂ ਦੇ ਸੜ ਗਏ। ਸਿੰਘਾਂ ਹੱਥ ਜੋੜ ਕੇ ਅਰਜ਼ ਕਰੀ, ਹੇ ਗੁਰੂ ਜੀ, ਕੱਪੜਿਆਂ ਦੀ ਵਾਰਤਾ ਦੱਸੋ। ਜਦ ਤਾਈਂ ਦੇਹ ਵਿੱਚ ਆਤਮਾ ਹੈ ਤਦ ਤਾਈਂ ਹੱਥਾਂ ਦਾ ਦਾਨ ਕੀਤਾ ਅੱਗੋਂ ਮਿਲਦਾ ਹੈ। ਇਹੋ ਪਵਿੱਤਰ ਭਾਉਣਾ ਹੈ। ਹੱਥਾਂ ਦਾ ਦਾਨ ਦੇਣਾ, ਕੰਨੀਂ ਜਸ ਸੁਣਨਾ, ਇਹੀ ਦੁਰਲਭ ਹੈ। ਪਰਮੇਸ਼ਰ ਅਕਾਲ ਪੁਰਖ ਅਸਤੂਲ ਸੂਖਮ ਰੂਪ ਧਾਰ ਕੇ ਸੁਖ ਦਿੱਤਾ ਹੈ। ਜੈਸੇ ਪੌਣ ਸੂਖਮ ਰੂਪ ਧਾਰ ਕੇ ਸੁਖ ਦੇਤੀ ਹੈ, ਦੁੱਖ ਵੀ ਦੇਤੀ ਹੈ। ਬਚਨ ਕੀਤਾ, ਸਤਿਗੁਰਾਂ ਬਿਨ ਹੋਰ ਕੱਚੀ ਹੈ ਬਾਣੀ, ਕਹਿੰਦੇ ਕੱਚੇ ਸੁਣਦੇ ਕੱਚੇ ਕੱਚ ਆਖ ਵਖਾਣੀ। ਜਿਨ੍ਹਾਂ ਨੇ ਗੁਰੂ ਕੀ ਬਾਣੀ ਪੜ੍ਹ ਕੇ ਹੋਰਨਾਂ ਸ਼ਾਸਤਰਾਂ ਥੀ ਕਥਨ ਸੁਣ ਕੇ ਮਨਨ ਕੀਏ ਹੈ ਔਰ ਕੁੱਠਾ ਆਦਿਕ ਖਾਧੇ ਹਨ, ਮੜ੍ਹੀ ਗੋਰ ਕਬਰ ਕੋ ਪੂਜਦੇ ਹਨ, ਕੁੜੀ ਮਾਰ ਨੜੀ ਮਾਰ ਕੋ ਦਾਨ ਦਿੰਦੇ ਹਨ, ਉਹਨਾਂ ਦੇ ਕੱਪੜੇ ਸੜ ਗਏ। ਜਿਹੜੇ ਬਾਹਰੋਂ ਗੁਰੂ ਕੇ ਸਿੰਘ ਕਹਾਵਦੇ ਔਰ ਭਗਵਤ ਗਰੁੜ ਪੁਰਾਣ ਆਦਿਕ ਸੇ ਆਪਣੀ ਮੁਕਤੀ ਚਾਹੁੰਦੇ ਆ, ਉਹਨਾਂ ਦੇ ਕੱਪੜੇ ਕਾਲੇ ਪਏ। ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਰ ਭਰੋਸਾ ਕੀਆ, ਹੋਰ ਪਰ ਭਰੋਸਾ ਨਹੀਂ ਕੀਆ, ਉਹਨਾਂ ਦੇ ਕੱਪੜੇ ਚਿੱਟੇ ਆ। ਜੈਸੇ ਹਿੰਦੂ ਮਤ ਵਾਲੇ ਆਪਣੇ ਮੰਤਰ ਸ਼ਬਦ ਪੜ੍ਹਦੇ ਔਰ ਤੈਸੇ ਸਿੰਘਾਂ ਕੋ ਹੁਕਮ ਹੈ, ਹਿੰਦੂ ਦੇ ਕਰਮ ਤਿਆਗ ਦੇਣ, ਕਿਸੇ ਬ੍ਰਾਹਮਣ ਹਿੰਦੂ ਕੋ ਛੋੜ ਦੂਸ਼ਣਾ ਲੱਗੇ, ਉਹ ਸਿੰਘਾਂ ਪਾਸੋਂ ਸ਼ੁੱਧ ਹੋਵਣ ਦੀ ਲੋੜ ਨਹੀਂ ਰੱਖਦੇ, ਕਿਸੇ ਗੁਰਦੁਆਰੇ ਨਹੀਂ ਜਾਂਦੇ। ਸਿੱਖਾਂ ਪੁੱਛਿਆ, ਗੁਰੂ ਜੀ, ਐਸੀ ਸ਼ਕਤੀ ਕਿਸ ਤਰ੍ਹਾਂ ਪ੍ਰਾਪਤ ਹੋਈ ਹੈ, ਸਾਨੂੰ ਉਪਾਅ ਦੱਸੋ ਜੀ। ਤਾਂ ਗੁਰੂ ਜੀ ਨੇ ਬਚਨ ਕੀਤਾ, ਜਿਨ੍ਹਾਂ ਉਦਮ ਕੀਤਾ ਹੈ ਅਤੇ ਨਾਮ ਜਪਿਆ ਹੈ, ਉਹਨਾਂ ਤੋਂ ਇੰਦਰਪੁਰੀ ਸੱਤ ਪਤਾਲ ਸਮੁੰਦਰ ਦੂਰ ਨਹੀਂ। ਸਿੰਘੋ, ਤੁਸੀਂ ਹੱਠ ਧਰ ਕੇ ਜਿਸ ਕਾਰਜ ਨੂੰ ਲੱਗੋਗੇ, ਸਿੱਧ ਕਰ ਲਓਗੇ। ਭਜਨ ਦੇ ਪ੍ਰਤਾਪ ਕਰਕੇ ਹੈ। ਨਾਮ ਜਪੋ ਸ਼੍ਰੀ ਮੁਖ ਵਾਕ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਪੁਰੀਆਂ ਸਭ ਭਵਨ। ਵਿੱਦਿਆ ਪੜ੍ਹਨੇ ਸੇ ਆਪਣੇ ਇਸ਼ਟ ਗੁਰੂ ਦੀ ਖਬਰ ਪੜਤੀ ਹੈ। ਅੱਖਰੀ ਗਿਆਨ ਗੀਤ ਗੁਣ ਗਾਹੋ। ਸਰਬ ਸ਼ਕਤੀਆਂ ਨਾਮ ਵਿਖੇ ਸਿੱਧ ਹੋਵਦੀਆਂ। ਨਾਮ ਜਪਣਾ, ਵੰਡ ਖਾਣਾ, ਧਰਮ ਦੀ ਕਿਰਤ ਕਰਨੀ, ਮਾਤਾ ਪਿਤਾ ਦੀ ਸੇਵਾ ਕਰਨੀ, ਇਹ ਇਸ ਜੀਵ ਦੇ ਲੋਕ ਪਰਲੋਕ ਵਿੱਚ ਸਹਾਈ ਹੋਵਣਗੇ। ਬੋਲੋ ਭਾਈ ਜੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਅੱਜ ਦੀ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਅਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।